ਮੈਨੂੰ ਕਾਹਲੀ ਸੀ, ਮੈਂ ਛੇਤੀ ਜਾਣਾ ਸੀ। ਮਹਾਂਪੁਰਖਾਂ ਦੇ ਐ ਗੜਵੀ ਫੜੀ ਤੇ ਐ ਜਦੋਂ ਜੋ ਬੀਬੀ ਘਿਓ ਦਾ ਉਹ ਡੋਲੂ ਕਹਿ ਲਓ ਜਾਂ ਭਗਵਾਨ ਸਿੰਘ ਜੀ ਜਿਹਨਾਂ ਦਾ ਨਾਮ ਖਾਲਸਾ। ਦੁੱਧ ਗੁਰਦੁਆਰੇ ਦੇਣ ਨੂੰ ਜੀ ਨਹੀਂ ਕਰਦਾ ਸੀ, ਗ੍ਰੰਥੀ ਸਿੰਘ ਨੂੰ ਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜੋ ਕਿ ਆਪ ਜੀਆਂ ਨੂੰ ਪਤਾ ਹੀ ਹੈ ਕਿ ਪਿੰਡ ਮੁੱਖਲਿਆਣਾ ਵਿਖੇ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਬਾਬਾ ਭਗਵਾਨ ਸਿੰਘ ਜੀਆਂ ਦੇ ਸਾਲਾਨਾ ਸਤਾਈਏ ਦੇ ਸੰਬੰਧ ਦੇ ਵਿੱਚ ਪਰਸੋਂ ਵਾਲੇ ਦਿਨ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਹੋਏ ਸੀ ਤੇ ਇਹਨਾਂ ਦੇ ਭੋਗ ਪਾਏ ਗਏ ਹਨ, ਜਿਸ ਦੇ ਵਿੱਚ ਸਮੂਹ ਸੰਗਤ ਨੇ, ਦੇਸ਼ ਅਤੇ ਵਿਦੇਸ਼ ਦੀ ਸੰਗਤ ਨੇ ਰਲ ਮਿਲ ਕੇ ਜੋ ਕਿ ਬੜਾ ਸਹਿਯੋਗ ਦਿੱਤਾ ਹੈ। ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ ਅਤੇ ਵਿਦੇਸ਼ ਦੀ ਸੰਗਤ ਦਾ, ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ ਸਤਾਈਆ ਮਨਾਉਣਾ ਕੀਤਾ ਹੈ। ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਨੌਜਵਾਨ ਸਭਾ ਦੇ ਵੀਰਾਂ ਨੂੰ ਉਦਮ ਉਪਰਾਲੇ ਬਖਸ਼ਦੇ ਰਹਿਣ, ਅੱਗੇ ਤੋਂ ਵੀ ਇਹ ਇਸੇ ਤਰ੍ਹਾਂ ਹੀ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।